ये आपका घर है?
ਹਾਂਜੀ ਪਾਪਾ ਜੀ।
ये बच्चे आपके?
ਹਾਂਜੀ ਪਾਪਾ ਜੀ।
वाइफ?
ਹਾਂਜੀ।
ਹਾਂਜੀ
ये वाइफ है। ये तो पूरा टूटा हुआ है घर आपका।
ਹਾਂਜੀ।
ਹਾਂਜੀ ਪਾਪਾ ਜੀ, ਬਾਰਿਸ਼ ਬਾਰਿਸ਼ ਨਾਲ ਟੁੱਟ ਗਿਆ ਜੀ, ਬਾਲਿਆਂ ਵਾਲਾ
कैस
ਬਾਹਰ ਬਾਲਿਆਂ ਨਾਲ ਟੁੱਟ ਗਿਆ ਸੀ ਜੇ ਸਾਰੇ ਥੱਲੇ ਸੱਤ ਥੱਲੇ ਡਿੱਗ ਪਈ।
ਜੀ।
ਤੇ ਉਦੋਂ ਤੁਸੀਂ ਕਿੱਥੇ ਸੀ ਸਾਰੇ ਉੱਥੇ ਛੱਤ ਛੱਤ
ਆਈ ਫਿਰ ਉਹ ਦੂ- ਉਹ ਭਰਾ ਦੇ ਕਮਰੇ 'ਚ ਆਪਣੇ ਨਿੱਕੇ ਛੋਟੇ ਦੇ 'ਚ।
ਭਰਾ ਦੇ ਘਰ।
ਉਹ ਕਿੱਥੇ ਹੈ ਘਰ?
ਉਹ ਸਾਹਮਣੇ ਆ।
ਉਹ ਲਾਗੇ ਹੀ ਕਮਰਾ ਇਦਾਂ ਹੀ ਸਾਈਡ ਤੇ।
ਉਹ ਸਾਹਮਣੇ ਹੈ ਭਰਾ ਦਾ ਘਰ ਤੁਹਾਡੇ?
ਹਾਂਜੀ।
ਹਾਂਜੀ
ਹਾਂਜੀ।
ਅੱਛਾ, ਬੱਚੇ ਪੜ੍ਹਦੇ ਤੁਹਾਡੇ?
ਹਾਂਜੀ।
ਹਾਂਜੀ।
ਕਿੱਥੇ ਪੜ੍ਹਦੇ?
ਇਹ ਉਮਰ ਪਰ ਸਰਕਾਰੀ ਸਕੂਲ।
ਸਰਕਾਰੀ ਸਕੂਲ ਹੈ, ਉਮਰਪੁਰੇ,
ਕਿਹੜੀ ਜਗ੍ਹਾ ਤੋਂ ਤੁਸੀਂ?
ਬਟਾਲੇ ਤੋਂ।
ਬਟਾਲੇ ਤੋਂ।
ਹਾਂਜੀ।
ਇਸ ਚਰਚ ਦੇ ਮੈਂਬਰ ਹੋ ਕਿ ਨਹੀਂ?
ਹਾਂਜੀ।
ਹਾਂ।
ਨਹੀਂ, ਕਹਿਣ ਜ- ਜ਼ਰੂਰੀ ਨਹੀਂ ਹੈਗਾ।
ਨਹੀਂ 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 ਹੈਗੇ।
कोई भी हो, आप अगर आप किसी और चर्च के मेंबर हैं, आप वहीं जाएं, नो प्रॉब्लम। हालेलुया। आप ये घर देख रहे हो, ये तो छत उड़ी हुई है, आपका सामान पड़ा है खुले में, ਇਹ ਖੁੱਲੇ ਚ ਪਿਆ ਸਮਾਨ।
ਹਾਂਜੀ।
ਤੁਹਾਡੀ ਤੁਹਾਡੀ ਵਾਈਫ ਨੂੰ ਜ਼ਿਆਦਾ ਪਤਾ ਹੋਣਾ।
ਹਾਂਜੀ, ਖੁੱਲੇ ਖੁੱਲੇ 'ਚ ਹਾਂਜੀ।
ਖੁੱਲ ਖੁੱਲੇ ਚ ਰੱਖਿਆ ਸਮਾਨ।
ਉੱਤੇ ਤਰਪਾਲ ਪਾਈ, ਢੱਕਿਆ ਸਮਾਨ ਸਾਰਾ ਹੀ ਉੱਤੇ ਤਰਪਾਲ ਪਾ ਕੇ ਖੁੱਲ੍ਹਾ ਹੀ।
ਤੇ ਘਰ ਬਣਾਇਆ ਕਿਉਂ ਨਹੀਂ ਤੁਸੀਂ?
ਘਰ ਆੜ ਬਣਿਆ ਨਹੀਂ, ਇਹ ਠੀਕ ਨਹੀਂ, ਜਿਨ੍ਹਾਂ ਦੇ ਫੇਫੜਿਆਂ 'ਚ ਪਾਣੀ ਪੈ ਗਿਆ, ਆਪਰੇਸ਼ਨ ਕੀਤਾ ਸੀ, ਕੰਮ ਨਹੀਂ ਹੁੰਦਾ ਹੁਣ, ਹੌੜਾ ਭਾਲਾ ਇਹਨਾਂ ਕੋ
ਫੇਫੜਿਆਂ 'ਚ ਪਾਣੀ।
ਤੇ ਬੱ- ਬੱਚੇ ਤੁਹਾਨੂੰ ਦੁਖੀ ਨਹੀਂ ਹੁੰਦੇ ਤੁਹਾਡੇ ਤੋਂ ਕਿ ਮੰਮੀ ਘਰ ਬਣਾ ਕੇ ਦਿਓ?
ਦਿਹਾੜੀ 'ਚ। ਹਾਂ, ਮੰਮੀ ਵਿਚਾਰੇ ਕਰਦੀ ਕੰਮ ਬਾਹਰ ਦਾ, ਲੋਕਾਂ ਦਾ, ਘਰ ਦਾ ਚਲਾਈ ਦਾ ਖਰਚਾ ਮਾੜਾ ਮੋਟਾ ਕਰਕੇ।
ਚਲੋ ਵਧਾਈਆਂ ਤੁਹਾਨੂੰ ਅੱਜ।
ਹਾਂਜੀ।
Thank you ਪਾਪਾ ਜੀ।
ਬੱਚਿਆਂ ਲਈ ਵੱਖਰਾ ਕਮਰਾ ਬਣਾਤਾ ਆਪਾਂ।
ਹਾਂਜੀ। ਬੱਚੇ ਵੀ ਬੜੇ ਪਰੇਸ਼ਾਨ ਹੁੰਦੇ ਆ ਆਦਮੀ।
मम्मी पापा का बेडरूम अलग, बच्चों का अलग, बाथरूम अलग, रसोई अलग।
ਹਾਲੇਲੂਇਆ, ਤਾਰੀਫ, ਧੰਨਵਾਦ ਧੰਨਵਾਦ
ये चेक इसलिए आपको अलग अलग होते हैं, देखो ये अलग अलग एक लाख एक लाख साठ हजार साठ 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 साठ, ताकि जो पार्टीज आपका काम करेंगी उनको भर भर के हम दे देंगे। ओके, कॉन्ग्रेचुलेशन, ਤੁਹਾਡਾ ਘਰ ਬਣ ਗਿਆ।
ਹਾਂਜੀ।
ਬੱਚੋ, ਤੁਹਾਡਾ ਕਮਰਾ ਬਣਾਤਾ ਹੈ ਵੱਖਰਾ।
ਬੋਲਦੇ ਨਹੀਂ।
ਖੁਸ਼ ਹੋ ਤੁਸੀਂ?
ਹਾਂਜੀ ਪਾਸਟਰ ਜੀ, ਅਸੀਂ ਤਾਂ ਬੜੇ ਖੁਸ਼ ਜੀ।
ਆਓ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਪਰਮੇਸ਼ਰ ਦਾ, ਪਰਮੇਸ਼ਰ ਦੇ ਦਾਸਾਂ ਦਾ ਧੰਨਵਾਦ। ਮੇਰੇ 'ਚ ਨਹੀਂ ਪਹੁੰਚ ਹੈਗੀ ਘਰ ਬਣਾਉਣ ਦੀ।
ਪਰਮੇਸ਼ਵਰ 'ਚ ਹੈਗੀ ਹਿੰਮਤ।
ਧੰਨਵਾਦ ਪ੍ਰਭੂ ਦਾ।
ਇਹਨਾਂ ਨੇ ਉਹਨਾਂ ਹੀ ਬਚਾਇਆ। ਅਸੀਂ ਦੁਆ ਪ੍ਰਾਰਥਨਾ ਦੇ ਨਾਲ ਅਸੀਂ ਜਾਂਦੇ ਹਾਂ, ਅਹਿਮਦਾਬਾਦ ਚਰਚ ਜਾਂਦੇ ਹਾਂ ਪਾਸਟਰ ਬੰਟੀ ਜੀ ਦੇ, ਉਹਨਾਂ ਦੁਆ।
ਧੰਨਵਾਦ ਕਰੋ ਖੁਦਾਵੰਦ ਦਾ। ਹਾਲੇ।